ਕਿਉਂ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਭੂਤਾਂ ਦੇ ਪਿੰਡ ਵਿੱਚ ਭੇਜਿਆ? ਖਡੂਰ ਸਾਹਿਬ ਵਿਖੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਕੋਲ ਗੋਂਦਾ ਨਾਮ ਦਾ ਖੱਤਰੀ ਆਇਆ ਤੇ ਬੇਨਤੀ ਕੀਤੀ, ਮੇਰੇ ਪਿੰਡ ਵਿੱਚ ਉਜਾੜਾ ਪਿਆ ਹੋਇਆ ਹੈ ਕਿਉਂਕਿ ਮੇਰੇ ਪਿੰਡ ਵਿੱਚ ਭੂਤਾਂ ਦਾ ਵਾਸਾ ਹੈ। ਦਿਨ ਵੇਲੇ ਲੋਕ ਕੰਧ ਦੀ ਉਸਾਰੀ ਕਰਦੇ ਹਨ, ਰਾਤ ਪੈਂਦਿਆਂ ਹੀ ਕੰਧ ਆਪਣੇ ਆਪ ਢਹਿ ਜਾਂਦੀ ਹੈ। ਆਪ ਜੀ ਜ਼ਮੀਨ ਲੈ ਕੇ ਉੱਥੇ ਨਗਰ ਵਸਾ ਲਓ। ਬੇਨਤੀ ਸੁਣ ਕੇ ਗੁਰੂ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੋਂਦਾ ਤੋਂ ਗੋਇੰਦਵਾਲ ਨਗਰ ਵਸਾਉਣ ਲਈ ਭੇਜਿਆ। ਉਹਨਾਂ ਨੇ ਬਚਨ ਕੀਤੇ, ਜਿੱਥੇ ਵੀ ਤੁਹਾਡੇ ਪੈਰ ਪੈਣਗੇ ਉਹ ਅਸ਼ੁਭ ਥਾਂ ਸ਼ੁਭ ਕਰ ਦੇਣਗੇ। ਗੁਰੂ ਸਾਹਿਬ ਜੀ ਦੇ ਬਚਨਾਂ ਅਨੁਸਾਰ ਗੁਰੂ ਅਮਰਦਾਸ ਜੀ ਉੱਥੇ ਗਏ ਤਾਂ ਨਗਰ ਵਸਣਾ ਸ਼ੁਰੂ ਹੋ ਗਿਆ ਅਤੇ ਕੋਈ ਵੀ ਕੰਧ ਨਹੀਂ ਢਹਿੰਦੀ ਸੀ ਅਤੇ ਇਸ ਸਥਾਨ ਤੇ ਗੋਇੰਦਵਾਲ ਸਾਹਿਬ ਨਗਰ ਵਸ ਗਿਆ। ਇਸ sakhi ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਜੇਕਰ ਸਾਡੇ ਵੀ ਘਰ ਵਿੱਚ ਲੜਾਈ ਝਗੜਾ ਕਲੇਸ਼ ਰਹਿੰਦਾ ਹੈ ਤੇ ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਜਿਸ ਨਾਲ ਘਰ ਵਿੱਚ ਸੁੱਖਾਂ ਦਾ ਵਾਸਾ ਹੁੰਦਾ ਹੈ। ਕਿਸੇ ਵੀ ਵਹਿਮਾਂ ਭਰਮਾਂ ਵਿੱਚ ਸਾਨੂੰ ਨਹੀਂ ਪੈਣਾ ਚਾਹੀਦਾ ਹੈ ਤੇ ਗੁਰਬਾਣੀ ਦਾ ਆਸਰਾ ਲੈਣਾ ਚਾਹੀਦਾ ਹੈ ਤੇ ਗੁਰੂ ਜੀ ਸਾਡੀ ਪੁਕਾਰ ਜ਼ਰੂਰ ਸੁਣਨਗੇ ਤੇ ਸਾਡੇ ਦੁੱਖ ਤਕਲੀਫ ਜ਼ਰੂਰ ਦੂਰ ਕਰਨਗੇ। ਇਸ ਕਰਕੇ ਕਦੀ ਵੀ ਗੁਰੂ ਤੋਂ ਆਪਣਾ ਭਰੋਸਾ ਨਾ ਤੋੜੋ। ਇਹੋ ਜਿਹੀਆਂ ਡੇਲੀ ਅਪਡੇਟਸ ਲਈ ਫੋਲੋ ਜ਼ਰੂਰ ਕਰਿਓ।